ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅਸੀਂ ਨਣਦ ਭਰਜਾਈ ਗੀਤਾਂ ਦੇ ਪਟਾਰੇ ਵਿੱਚੋਂ ਲੈ ਕੇ ਬਹੁਤ ਸੋਹਣਾ ਸੁਹਾਗ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਤੇ ਲਓ ਹੁਣ ਤੁਸੀਂ ਪਹਿਲਾਂ ਤਾਂ ਸੁਹਾਗ ਦਾ ਆਨੰਦ ਮਾਣਿਓ, ਤੇ ਬਹੁਤ ਪੁਰਾਣਾ ਇਹ ਗੀਤ ਹੈ। ਤੇ ਫਿਰ ਨੁਕਤਾ, ਨੁਕਤਾ ਉਹ ਵੀ ਜਿਵੇਂ ਆਹ ਗੰਜ ਨਹੀਂ ਪੈ ਜਾਂਦਾ ਸਿਰ ਤੇ, ਉਹ ਜਮੀ ਰਾਮਬਾਣ ਦਵਾਈ ਦੱਸੂੰ, ਜਮੀ ਸੌਖਾ ਆਪਦੇ ਘਰੇ ਕਰਨਾ, ਸਿਰ ਤੇ ਵਾਲ ਆ ਜਾਣਗੇ, ਚਿੰਤਾ ਕਰਨ ਦੀ ਲੋੜ ਨਹੀਂ। ਜਿਹਦੇ ਆਏ ਨੇ ਨਾਲੇ ਉਹਨਾਂ ਦਾ ਦੱਸੂੰ, ਮੈਨੂੰ ਅੱਜ ਹੀ ਉਹਨਾਂ ਨੇ ਭੇਜਿਆ ਵੀ ਅਸੀਂ ਠੀਕ ਠਾਕ ਹਾਂ, ਤੇ ਉਹਨਾਂ ਨੇ ਵਰਤਣਾ ਸ਼ੁਰੂ ਕੀਤਾ ਹੈ, ਉਹ ਮੈਂ ਤੁਹਾਨੂੰ ਦੱਸੂੰ। ਲੈ ਹੁਣ ਪਹਿਲਾਂ ਤੁਸੀਂ, ਬਾਹਲੀ ਮੈਂ ਨਹੀਂ ਲੰਬੀ, ਫਿਰ ਵੀਡੀਓ ਹੋ ਜਾਂਦੀ ਹੈ। ਤੇ ਲਓ ਮਾਣੋ ਤੁਸੀਂ ਇਸ ਸੁਹਾਗ ਦਾ ਆਨੰਦ, ਲੈ ਸੁਣੋ ਫਿਰ। ਚੜ੍ਹਿਆ ਏ ਮਾਏ ਬਾਲੜਾ ਚੰਦ ਨੀ, ਬਾਲੜਾ ਚੰਦ ਨੀ, ਚੰਦ ਚੜ੍ਹਦੇ ਨੇ ਛੱਡੀਆਂ ਰਿਸ਼ਮਾਂ ਕੇ ਵੱਜ ਰਹੀਆਂ ਬੰਸਰੀਆਂ। ਚੜ੍ਹਿਆ ਏ ਮਾਏ ਕਿੱਕਰਾਂ ਦੇ ਸਿਖਰੀਂ, ਕਿੱਕਰਾਂ ਦੇ ਸਿਖਰੀਂ, ਕਿਰਨਾਂ ਜਾ ਲੱਗੀਆਂ ਝਰੋਖੇ ਕੇ ਵੱਜ ਰਹੀਆਂ ਬੰਸਰੀਆਂ। ਕਿੱਧਰੋਂ ਦੀ ਕਾਠ ਉਲਰ ਆਈ, ਉਲਰ ਆਈ, ਕਿੱਥੇ ਤਾਂ ਜਾ ਕੇ ਬਰਸੂ ਕੇ ਵੱਜ ਰਹੀਆਂ ਬੰਸਰੀਆਂ। ਚੜ੍ਹਦਿਆਂ ਤਾਂ ਕਾਠ ਉਲਰ ਆਈ, ਉਲਰ ਆਈ, ਬਾਬਲ ਦੇ ਵਿਹੜੇ ਬਰਸੂ ਕੇ ਵੱਜ ਰਹੀਆਂ ਬੰਸਰੀਆਂ। ਹੂੰਝੋ ਵੇ ਭੰਗੀਓ ਗਲੀਆਂ ਦਾ ਕੂੜਾ, ਗਲੀਆਂ ਦਾ ਕੂੜਾ, ਜੰਜ ਤਾਂ ਤੁਰੇ ਵੇ ਸੁਖਾਲੀ ਕੇ ਵੱਜ ਰਹੀਆਂ ਬੰਸਰੀਆਂ। ਛਿੜਕੋ ਵੇ ਲਾਗੀਓ ਬਾਗ ਬਗੀਚਾ, ਬਾਗ ਬਗੀਚਾ, ਜੰਜ ਦਾ ਕਰੋ ਵੇ ਉਤਾਰਾ ਕੇ ਵੱਜ ਰਹੀਆਂ ਬੰਸਰੀਆਂ। ਅੱਗੇ ਲਾੜੇ ਨੂੰ ਹੇਠਾਂ ਦਰੀਆਂ ਵਿਛਾ ਕੇ ਬਿਠਾਉਂਦੇ ਹੁੰਦੇ ਸੀ ਨਾ, ਉਹੀ ਦੱਸਿਆ ਹੋਇਆ। ਹੇਠਾਂ ਵਿਛਾ ਦਿਓ ਰੇਸ਼ਮ ਦਰੀਆਂ, ਰੇਸ਼ਮ ਦਰੀਆਂ, ਮਾਹੀ ਦਾ ਕਰੋ ਵੇ ਉਤਾਰਾ ਕੇ ਵੱਜ ਰਹੀਆਂ ਬੰਸਰੀਆਂ। ਖੋਲ੍ਹੀਂ ਨੀ ਮਾਏ ਡਿਉਢੀ ਦਾ ਬੂਹਾ, ਡਿਉਢੀ ਦਾ ਬੂਹਾ, ਸੇਰਿਆਂ ਵਾਲਾ ਆਇਆ ਕੇ ਵੱਜ ਰਹੀਆਂ ਬੰਸਰੀਆਂ। ਚੋਈਂ ਨੀ ਭਾਬੋ ਤੇਲ ਦਾ ਕੁਜੜਾ, ਤੇਲ ਦਾ ਕੁਜੜਾ, ਸੇਰਿਆਂ ਵਾਲਾ ਅੰਦਰ ਆਵੇ ਕੇ ਵੱਜ ਰਹੀਆਂ ਬੰਸਰੀਆਂ। ਲਿਆਵੋ ਵੇ ਧੋਬੀਓ ਚਿੱਟੜੇ ਕੋਰੇ, ਚਿੱਟੜੇ ਕੋਰੇ, ਜੰਜ ਦਾ ਦੇ ਦਿਓ ਬਹਿਣਾ ਕੇ ਵੱਜ ਰਹੀਆਂ ਬੰਸਰੀਆਂ। ਲਿਆਵੋ ਵੇ ਵੀਰ ਖੰਡ ਰਸ ਮੇਵੇ, ਖੰਡ ਰਸ ਮੇਵੇ, ਜੰਜ ਤਾਂ ਹੋਈ ਐ ਪੁਖਾਲੀ ਕੇ ਵੱਜ ਰਹੀਆਂ ਬੰਸਰੀਆਂ।
ਪੈਂਦੀ ਨੀ ਸਖੀਓ ਨਿੱਕੀ ਨਿੱਕੀ ਪੂਰ, ਨਿੱਕੀ ਨਿੱਕੀ ਪੂਰ, ਮਾਹੀ ਦੇ ਭਿੱਜ ਗਏ ਕੱਪੜੇ ਕੇ ਵੱਜ ਰਹੀਆਂ ਬੰਸਰੀਆਂ। ਚੱਲੋ ਸਹੇਲੀਓ ਝਾਲਰ ਪੱਖੀਆਂ, ਝਾਲਰ ਪੱਖੀਆਂ, ਮਾਹੀ ਦੇ ਸੁੱਕ ਜਾਣੇ ਕੱਪੜੇ ਕੇ ਭਿੱਜ ਰਹੀਆਂ ਬੰਸਰੀਆਂ। ਦੇਵੀਂ ਵੇ ਬਾਬਲ ਲਾਵਾਂ ਫੇਰੇ, ਲਾਵਾਂ ਫੇਰੇ, ਮਾਹੀ ਨੂੰ ਹੁੰਦਾ ਏ ਕੁਵੇਲਾ ਕੇ ਵੱਜ ਰਹੀਆਂ ਬੰਸਰੀਆਂ। ਦੇਈਂ ਨੀ ਮਾਏ ਸੁਭਰ ਚੋਲਾ, ਸੁਭਰ ਚੋਲਾ, ਮੇਰਾ ਅੰਨ ਜਲ ਹੋ ਗਿਆ ਤਿਆਰ ਕੇ ਵੱਜ ਰਹੀਆਂ ਬੰਸਰੀਆਂ। ਪਾਓ ਵੇ ਵੀਰੋ ਸ਼ਗਨਾਂ ਦੀ ਡੋਲੀ, ਸ਼ਗਨਾਂ ਦੀ ਡੋਲੀ, ਮੈਂ ਜਾਣਾ ਆਪਣੇ ਦੇਸ ਕੇ ਵੱਜ ਰਹੀਆਂ ਬੰਸਰੀਆਂ। ਗਾਓ ਨੀ ਸਹੇਲੀਓ ਸਗਨਾਂ ਦੇ ਸੋਲੇ, ਸਗਨਾਂ ਦੇ ਸੋਲੇ, ਮੈਂ ਪਰਦੇਸਣ ਹੋਈ ਕੇ ਵੱਜ ਰਹੀਆਂ ਬੰਸਰੀਆਂ। ਲਓ ਜੀ, ਗੀਤ ਹੋਇਆ ਪੂਰਾ ਤੇ ਮਾਣੋ ਇਸ ਸੁਹਾਗ ਦਾ ਆਨੰਦ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਦੱਸਿਓ ਤੁਹਾਨੂੰ ਇਹ ਸੁਹਾਗ ਕਿਵੇਂ ਲੱਗਿਆ। ਕਿੰਨੇ ਦਿਨਾਂ ਬਾਅਦ ਪਾਇਆ ਹੁਣ, ਹੈ ਨਾ?
ਤੇ ਲਓ ਹੁਣ ਤੁਸੀਂ ਆ ਜਾਓ ਨੁਕਤੇ ਵੱਲ, ਹੈ ਨਾ। ਉਹ ਮੈਂ ਤੁਹਾਨੂੰ ਦੱਸਿਆ ਪਹਿਲਾਂ, ਦੱਸਤਾ ਸੀ ਨਾ ਕਿਹੜਾ ਨੁਕਤਾ ਪਾਉਂਗੀ। ਉਹ ਜਿਵੇਂ ਗੰਜਾ ਨਹੀਂ ਸਿਰ ਹੋ ਜਾਂਦਾ, ਵਾਲ ਨਹੀਂ ਸਿਰ 'ਤੇ ਰਹਿੰਦੇ। ਤੇ ਮੈਂ ਤੁਹਾਨੂੰ ਦੱਸਿਆ ਜਿੰਨਾ ਭੈਣਾਂ ਨੇ ਪਹਿਲਾਂ ਮੇਰਾ ਨੁਕਤਾ ਪਾਇਆ ਹੋਇਆ, ਇਹ ਕਿਸੇ ਨੇ ਦੇਖ ਕੇ ਉਹ ਅਪਣਾ ਲਿਆ। ਬਠਿੰਡਾ ਜ਼ਿਲ੍ਹਾ, ਬਠਿੰਡੇ ਨਾਲ 3-4 ਕਿਲੋਮੀਟਰ 'ਤੇ ਪਿੰਡ ਹੈਗਾ ਬੁਢਲਾਡੇ ਵਾਲਾ। ਇੱਕ ਤਾਂ ਬੁਢਲਾਡਾ ਮਾਨਸਾ ਬੁਢਲਾਡਾ ਨਾ, ਉਹ ਬੁਢਲਾਡੇ ਵਾਲਾ ਪਿੰਡ ਹੈ। ਮੈਂ ਤਾਂ ਪਹਿਲਾਂ ਉਹੀ ਸਮਝ ਗਈ ਸੀ। ਉਹ ਕਹਿੰਦੇ ਸੀ ਅਸੀਂ ਤੁਹਾਡੇ ਤਿੰਨ ਨੁਕਤੇ ਅਪਣਾ ਲਏ, ਤਿੰਨੇ 100% ਸਹੀ ਨਿਕਲੇ। ਤੇ ਮੈਂ ਆਖਿਆ ਫਿਰ ਦੱਸੋ। ਕਹਿੰਦੇ ਵੀ ਆਹ ਜਿਹੜਾ ਗੰਜੇ ਵਾਲਾ ਸੀਗਾ ਤੇ ਮੇਰੇ ਘਰ ਵਾਲੇ ਦਾ ਜਮੀ ਸਿਰ, ਕਹਿੰਦੀ ਉਹ ਫਿਰ ਟੋਟਲ ਸਾਰਾ ਗੰਜਾ ਹੋ ਗਿਆ। ਤੇ ਆਮ ਉਹ ਜ਼ਿਮੀਂਦਾਰ ਨੇ ਬਾਣੀਏ ਤਾਂ ਐਂ ਜੇ ਵੀ ਲਈ ਲਈ ਫਿਰਦੇ ਨੇ, ਤੇ ਉਹ ਵਿਚਾਰੇ ਦਾ ਸਾਰਾ ਦਿਨ ਫਿਰ ਸਮੋਸਾ ਸਿਰ 'ਤੇ ਜਾਂ ਪੱਗ ਰਹਿੰਦੀ ਹੋਣੀ ਹੈ ਨਾ, ਤੇ ਫਿਰ ਉਹਨੂੰ ਚੰਗਾ ਨਹੀਂ ਲੱਗਦਾ ਹੋਣਾ। ਤੇ ਕਹਿੰਦੇ ਅਸੀਂ ਤਾਂ ਜੀ ਇਹਨੂੰ ਦੇਖ ਕੇ ਬਣਾ ਲਿਆ। ਕੀ ਭਲਾ ਹੁਣ ਨੁਕਤਾ ਦੱਸਾਂ, ਤੇ ਧਿਆਨ ਨਾਲ ਸੁਣ ਲਿਓ, ਪਹਿਲਾਂ ਮੇਰਾ ਪਾਇਆ ਹੋਇਆ। ਘੋੜੇ ਦੀ ਲਿੱਦ ਲੈ ਲਓ ਤੁਸੀਂ। ਕੱਲ੍ਹ ਮੈਂ ਇੱਕ ਸੰਤਾਂ ਨੂੰ ਉਹਨਾਂ ਨੂੰ ਵੀ ਲਿਖਾ ਕੇ ਆਈ ਹਾਂ। ਤੇ ਘੋੜੇ ਦੀ ਲਿੱਦ ਤੁਸੀਂ ਪਾਈਆ ਸਾਰੀ ਲੈ ਲਓ, ਹੈ ਨਾ, ਤੇ ਪਹਿਲਾਂ ਇੰਨੀ ਕੁ ਬਣਾ ਲਓ ਤੁਸੀਂ। ਤੇ ਫਿਰ ਨਾਰੀਅਲ ਦਾ ਤੇਲ ਲਿਆਓ, ਅੱਧਾ ਕਿੱਲੋ ਤਾਂ ਲਈ ਲਓ ਨਾ। ਤੇ ਉਹ ਘੋੜੇ ਦੀ ਲਿੱਦ ਲੈ ਲਈ ਤੁਸੀਂ, ਚਾਹੇ 2 ਘੰਟੇ ਦੀ ਕਰੀ ਹੋਵੇ, ਚਾਹੇ ਤਾਜ਼ੀ ਕਰੀ ਹੋਵੇ, ਜਿਵੇਂ ਵੀ ਹੋਵੇ ਨਾ, ਉਹ ਲਿਆਓ। ਤੇ ਨਾਲੇ ਖੱਚਰਾਂ ਖੁੱਚਰਾਂ ਦੀ ਨਹੀਂ ਲੈਣੀ, ਘੋੜੇ ਦੀ ਲਿੱਦ ਹੀ ਲੈਣੀ ਆ। ਫਿਰ ਨਹੀਂ ਉਹ ਸਹੀ, ਆਪਾਂ ਤਾਂ ਮੱਖੀ 'ਤੇ ਮੱਖੀ ਮਾਰਨੀ ਆ ਤਾਂ ਸਹੀ ਆਊਗਾ, ਤੇ ਨਹੀਂ ਵੀ ਚਲ ਐਂ ਕਰ ਲਈਏ, ਐਂ ਨਹੀਂ, ਹੈ ਨਾ। ਤਾਂ ਫਿਰ ਤੁਸੀਂ ਉਹ ਘੋੜੇ ਦੀ ਲਿੱਦ ਲਿਆਂਦੀ, ਉਹਨੂੰ ਤੁਸੀਂ ਪਤੀਲੇ 'ਚ ਪਾ ਲਿਆ ਤੇ ਉਹਦੇ ਉੱਤੇ ਤੇਲ ਪਾ ਤਾ, ਤੇਲ 'ਚ ਉਹ ਡੁੱਬ ਗਈ ਤੇ ਫਿਰ ਉਹਨੂੰ ਚਾੜ੍ਹ ਦਿਓ ਗੈਸ 'ਤੇ, ਅੱਗ 'ਤੇ, ਚੁੱਲ੍ਹੇ 'ਤੇ, ਜਿੱਥੇ ਵੀ ਤੁਸੀਂ ਬਣਾਉਣੀ ਹੈ। ਤੇ ਫਿਰ ਉਹਨੂੰ ਜਦੋਂ ਉਹ ਪੱਕਣ ਲੱਗ ਜੂ ਨਾ, ਉਹ 10-20 ਮਿੰਟ 'ਚ ਕਾਲੀ ਹੋ ਜੂ, ਮੱਚ ਜੂ ਵਿੱਚ ਹੀ, ਹੈ ਨਾ। ਜਦੋਂ ਕਾਲੀ ਹੋ ਗਈ ਤੇ ਫਿਰ ਤੁਸੀਂ ਉਹਨੂੰ ਉਤਾਰ ਲਓ ਹੇਠ, ਉਤਾਰ ਲਈ, ਫਿਰ ਠੰਡਾ ਕਰਕੇ ਇਹਨੂੰ ਪੁਣ ਲਓ, ਠੀਕ ਹੈ ਨਾ। ਲਿੱਦ ਤਾਂ ਨਹੀਂ ਸਿਰ 'ਤੇ ਲਾਉਣੀ, ਤੇ ਉਹਦਾ ਅਸਰ ਨਿਕਲ ਗਿਆ। ਫਿਰ ਉਹ ਇਹ 3 ਮਹੀਨੇ ਦਾ ਕੋਰਸ ਹੈ। ਤੇ ਉਹ ਕਹਿੰਦੇ ਸਾਨੂੰ 21-22 ਦਿਨ ਹੋ ਗਏ ਲਾਉਂਦਿਆਂ ਨੂੰ, ਤੇ ਰੋਜ਼ ਸਿਰ 'ਤੇ ਫਿਰ ਉਹ ਤੇਲ ਲਾਉਂਦੇ ਸਾਰੇ 'ਤੇ। ਕਹਿੰਦੇ ਹੁਣ ਆ 21 ਨਹੀਂ 22ਵਾਂ ਦਿਨਾਂ ਕਿ 23ਵਾਂ, ਉਹ ਕਹਿੰਦੇ ਸਾਡਾ ਜੀ ਫਿਰ ਹੁਣ ਵਾਲ ਆਉਣੇ ਸ਼ੁਰੂ ਹੋ ਗਏ ਨਿੱਕੇ ਨਿੱਕੇ, ਤੇ ਨਾਲੇ ਬਹੁਤ ਸੰਘਣੇ ਵਾਲ ਆਉਣਗੇ ਤੇ ਸਾਰਾ ਠੀਕ ਹੋ ਜਾਊਗਾ। ਤੇ ਤੁਸੀਂ ਇਹ ਨੁਕਤਾ ਜ਼ਰੂਰ ਜਿਹਦੇ ਵੀ ਹੈਗਾ ਹੋਰ ਨੂੰ ਵੀ ਦੱਸੋ, ਆਪਣਾ ਕਿਹੜਾ ਮੁੱਲ ਲੱਗਦਾ ਹੈ ਨਾ। ਤੇ ਅਗਲੇ ਨੂੰ ਹੋਰ ਦਵਾਈਆਂ ਨਹੀਂ ਖਾਣੀਆਂ ਪੈਣੀਆਂ। ਉਹਨਾਂ ਨੇ ਵੀ ਹੋਰ ਬਥੇਰਾ ਇੰਤਜ਼ਾਮ ਕਰਿਆ, ਕਹਿੰਦੇ ਸਾਡਾ ਨਹੀਂ ਠੀਕ ਆਇਆ, ਇਹਦੇ ਨਾਲ ਆ ਗਿਆ। ਤੇ ਉਹ 3 ਮਹੀਨੇ ਲਾਉਂਦੇ ਰਹੋ, ਤੇਲ ਬਣਾ ਕੇ ਰੱਖ ਲਓ, ਹੋਰ ਕਿਸੇ ਭੈਣ ਭਾਈ ਨੂੰ ਦਿਓ, ਹੈ ਨਾ। ਤੇ ਦੱਸੋ, ਨਹੀਂ ਅਗਲਾ ਆਪੇ ਬਣਾਊ, ਨਹੀਂ ਵੀ ਦੇਣਾ ਤਾਂ। ਤੇ ਮੈਂ ਤਾਂ ਕਹਿੰਦੀ ਹਾਂ, ਮੈਂ ਤਾਂ ਭਈ ਇਹ ਹੋਕਾ ਦੇਣਾ ਤੇ ਕਰਕੇ ਦੇਖਣਾ, ਤੁਸੀਂ ਇਸ ਮੰਜ਼ਿਲ 'ਤੇ ਤੁਰੋਗੇ ਤਾਂ ਤੁਸੀਂ ਜ਼ਰੂਰ ਪਹੁੰਚੋਗੇ। ਜੇ 1% ਕਿਸੇ ਨੂੰ ਨਾ ਹੋਵੇ, ਠੀਕ ਹੈ ਨਾ, ਆਪਾਂ 100% ਗਰੰਟੀ, ਪਰ ਉਹ ਤਾਂ ਕਹਿੰਦੇ ਜੀ 100% ਗਰੰਟੀ, ਜਦੋਂ ਅਸੀਂ ਠੀਕ ਹੋਏ ਸਾਰੇ ਲੋਕ ਹੀ ਠੀਕ ਹੋਣਗੇ, ਹੈ ਨਾ। ਮੈਂ ਨਾਂ ਤਾਂ ਉਹਨਾਂ ਦਾ ਭੁੱਲ ਗਈ, ਉਹ ਬਿਲਕੁਲ ਬਠਿੰਡੇ ਦੇ ਨਾਲ ਹੀ ਹੈ। ਤੇ ਉਹਨਾਂ ਦੇ 3 ਹੋਏ ਨੇ, ਬਾਕੀ ਨੁਕਤਾ ਕੱਲ੍ਹ ਵਾਲੇ ਗੀਤ 'ਚ ਪਾਉਂਗੀ। ਉਹ ਵੀ ਬਿਲਕੁਲ ਮੇਰੇ ਪਹਿਲਾਂ ਪਾਏ ਹੋਏ ਨੇ, ਜਿਹੜਾ ਕਰਕੇ ਦੇਖਦਾ ਫੇਰ ਹੀ ਪਤਾ ਲੱਗਦਾ ਨਾ, ਹੈ ਨਾ। ਤੇ ਲਓ ਹੁਣ ਤੁਸੀਂ ਮਾਣੋ ਨਾਲੇ ਨੁਕਤੇ ਦਾ ਆਨੰਦ ਵੀ ਹਾਂ, ਜਿਹਦੇ ਵੀ ਟੋਟਮ ਨਿਕਲਿਆ ਹੋਇਆ ਨਾ, ਉਹ ਇਹ ਤੇਲ ਲਾਓ, ਬਹੁਤ ਹੀ ਸੌਖਾ ਹੈ ਔਰ ਪਰਤਿਆ ਲਿਆ ਤੁਹਾਡੇ ਨਵੇਂ ਲਾਉਣੀ ਹੈ, ਹੈ ਨਾ। ਤੇ ਤੁਸੀਂ ਕਮੈਂਟ, ਉਹਨਾਂ ਨੂੰ ਮੈਂ ਕਿਹਾ, ਉਹ ਕਹਿੰਦੇ ਸਾਨੂੰ ਕਮੈਂਟ ਲਿਖਣੇ ਨਹੀਂ ਆਉਂਦੇ। ਮੈਂ ਕਿਹਾ ਲੋਕ ਦੇਖ ਲੈਣਗੇ, ਤੁਸੀਂ ਕਮੈਂਟ ਲਿਖੋ। ਕਹਿੰਦੇ ਹੁਣ ਬੱਚਿਆਂ ਤੋਂ ਲਿਖਾ ਦਾਂਗੇ ਜੀ। ਕੁਦਰਤੀ ਮੈਨੂੰ ਵੀ ਨਹੀਂ ਲਿਖਣੇ ਆਉਂਦੇ। ਤੇ ਤੁਸੀਂ ਵੀ ਜ਼ਰੂਰ ਇਹਨੂੰ ਨੁਕਤੇ ਨੂੰ ਅਪਣਾਓ ਤੇ ਪਹਿਲਾਂ ਮੇਰੇ ਗੀਤ ਦਾ ਆਨੰਦ ਮਾਣੋ ਤੇ ਗੀਤ ਬਾਰੇ ਵੀ ਜ਼ਰੂਰ ਲਿਖਿਆ ਕਰੋ, ਫਿਰ ਸਾਡਾ ਹੌਸਲਾ ਵੱਧ ਜਾਂਦਾ, ਫਿਰ ਅਸੀਂ ਨਵਾਂ ਨਵਾਂ ਗੀਤ ਲਿਆਉਣ ਨੂੰ ਤੁਹਾਨੂੰ ਪਾਉਂਦੇ ਹਾਂ, ਹੈ ਨਾ। ਤੇ ਜ਼ਰੂਰ ਫਿਰ ਅਸੀਂ ਬਜ਼ੁਰਗ ਆਂ ਫਿਰ ਵੀ, ਹੈ ਨਾ, ਤੁਹਾਡੀ ਇੱਛਾ ਪੂਰੀ ਕਰ ਜਾਂਦੇ ਹਾਂ, ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦੇ ਹਾਂ। ਪੰਜਾਬੀ ਹੀ ਆਪਣੀ ਸ਼ਾਨ ਹੈ, ਪੰਜਾਬੀ ਆਪਣੀ ਆਨ ਹੈ ਤੇ ਆਪਾਂ ਇਹਨੂੰ ਪ੍ਰਫੁੱਲਤ ਰੱਖਣਾ ਹੈ ਨਾ। ਲਓ ਫਿਰ ਹੁਣ ਸਾਨੂੰ ਦਿਓ ਇਜਾਜ਼ਤ ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਕੱਲ੍ਹ ਨੂੰ ਨਵਾਂ ਨੁਕਤਾ ਤੇ ਨਵਾਂ ਗੀਤ ਲੈ ਕੇ ਤੁਹਾਡੀ ਕਚਹਿਰੀ 'ਚ ਫੇਰ ਪੇਸ਼ ਹੋਵਾਂਗੇ ਨਣਦ ਭਰਜਾਈ। ਤੇ ਲਓ ਫਿਰ ਹੁਣ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।